ਲਓ ਜੀ ਦੋਸਤੋ, ਵਿਰਸਾ ਬੋਲ ਪਿਆ ਦੇ ਵਿੱਚ ਅੱਜ ਤੁਹਾਨੂੰ ਦੱਸਦੇ ਆਂ ਲਾਲਟਨ ਬਾਰੇ। ਤੇ ਉਸ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਜੁੜੇ ਆ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਮੇਰੇ ਚੈਨਲ buta gulamiwala ਨੂੰ ਫੋਲੋ ਲਾਈਕ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਜੇ। ਤੇ ਅੱਜ ਅਸੀਂ ਗੱਲ ਕਰ ਰਹੇ ਹਾਂ ਲਾਲਟਨ ਤੇ। ਦੋਸਤੋ, ਜਦੋਂ ਬਿਜਲੀ ਨਹੀਂ ਸੀ ਆਈ, ਪਿੰਡਾਂ ਸ਼ਹਿਰਾਂ ਵਿੱਚ ਬਿਜਲੀ ਨਹੀਂ ਸੀ ਆਈ, ਤਾਂ ਉਸ ਟਾਈਮ ਜਾਂ ਤਾਂ ਦੀਵਾ ਹੁੰਦਾ ਸੀ ਤੇ ਜਾਂ ਫਿਰ ਇਹ ਹੁੰਦੀ ਸੀ ਲਾਲਟਨ। ਉਦੋਂ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਘਰ ਦੇ ਵਿੱਚ ਕਿਸੇ ਨਾ ਕਿਸੇ ਕੰਧ ਦੇ ਉੱਤੇ ਕਿੱਲੀ ਦੇ ਨਾਲ ਲਾਲਟਨ ਜ਼ਰੂਰ ਟੰਗੀ ਹੁੰਦੀ ਸੀ। ਤੇ ਜਦੋਂ ਸ਼ਾਮ ਹੋਣੀ, ਮੂੰਹ ਹਨੇਰਾ ਹੋਣਾ, ਦਾਦੀ ਨੇ, ਮਾਂ ਨੇ, ਪਿਓ ਨੇ ਜਾਂ ਫਿਰ ਬੱਚਿਆਂ ਨੇ ਉਸ ਕਿੱਲੀ ਤੋਂ ਲਾਹ ਕੇ ਉਹਨੂੰ ਤੇ ਉਹਨੂੰ ਜਗਾ ਦੇਣਾ ਤੇ ਕਮਰੇ ਦੇ ਵਿੱਚ ਵਾਹਵਾ ਚਾਨਣ ਹੋ ਜਾਂਦਾ ਸੀ। ਅੱਜ ਵਾਂਗੂ ਆਪਾਂ ਬੜੇ ਵੱਡੇ ਵੱਡੇ ਬਲਬ ਲਾ ਲੈਂਦੇ ਆਂ, ਪੂਰਾ ਚਾਨਣ, ਕਮਰਾ ਲਿਸ਼ਕਾਂ ਮਾਰਨ ਲੱਗ ਜਾਂਦਾ ਜਾਂ ਪੂਰਾ ਚਾਨਣ ਹੋ ਜਾਂਦਾ, ਉਸ ਵਾਂਗੂ ਤਾਂ ਨਹੀਂ ਕਹਿ ਸਕਦੇ ਆਪਾਂ, ਪਰ ਲਾਲਟਨ ਦੇ ਨਾਲ ਕਮਰੇ ਦੇ ਵਿੱਚ ਵਾਹਵਾ ਗੁਜ਼ਾਰੇ ਜੋਗਾ ਚਾਨਣ ਹੋ ਜਾਂਦਾ ਸੀ। ਤੇ ਲਾਲਟਨ ਦੇ ਨਾਲ ਸਾਰੀਆਂ ਚੀਜ਼ਾਂ ਨੂੰ ਹਨੇਰੇ ਦੇ ਵਿੱਚੋਂ ਜਾ ਕੇ ਜਾਂ ਦੂਜੇ ਕਮਰੇ ਵਿੱਚ ਉਹਨੂੰ ਤਾਰ ਤੋਂ ਫੜ ਕੇ, ਹੈਂਡਲ ਤੋਂ ਫੜ ਕੇ, ਦੂਜੇ ਕਮਰੇ ਵਿੱਚ ਵੀ ਲਿਜਾ ਕੇ ਚਾਨਣ ਕਰਕੇ ਚੀਜ਼ਾਂ ਨੂੰ ਲੱਭਿਆ ਜਾਂਦਾ ਸੀ। ਜੇ ਮਾਲ ਡੰਗਰ ਕਿਸੇ ਨੇ ਅੰਦਰ ਬਾਹਰ ਕੱਢਣਾ ਜਾਂ ਅੰਦਰ ਕਰਨਾ ਹੁੰਦਾ ਸੀ, ਅੰਦਰ ਬੰਨ੍ਹਣੇ ਹੁੰਦੇ ਸੀ ਡੰਗਰ ਜਾਂ ਬਾਹਰ ਕੱਢਣੇ ਹੁੰਦੇ ਸੀ ਤੜਕੇ, ਤਾਂ ਉਦੋਂ ਵੀ ਲਾਲਟਨ ਦੇ ਨਾਲ ਹੀ ਡੰਗ ਸਾਰਿਆ ਜਾਂਦਾ ਸੀ। ਤੇ ਲਾਲਟਨ ਇੱਕ ਉਦੋਂ ਬੀਤੇ ਸਮੇਂ ਦਾ ਬਲਬ ਸੀ ਲਾਲਟਨ। ਮੇਰਾ ਲੇਖ ਵੀ ਕਈ ਅਖਬਾਰਾਂ ਵਿੱਚ ਇਹ ਲੱਗਿਆ, ਮੇਰੀ ਬੁੱਕ ਦੇ ਵਿੱਚ ਵੀ ਲੇਖ ਹੈਗਾ ਇਸ ਲਾਲਟਨ ਦੇ। ਤੇ ਲਾਲਟਨ ਬੜੀ ਪਿਆਰੀ ਚੀਜ਼ ਹੁੰਦੀ ਸੀ, ਹਰੇਕ ਘਰੇ ਹੁੰਦੀ ਸੀ। ਤੇ ਥੋੜ੍ਹਾ ਜਿਹਾ ਮੈਂ ਦੱਸ ਦੇਵਾਂ ਕਿ ਲਾਲਟਨ ਦੀ ਬਣਤਰ ਜਿਹੜੀ ਉਹ ਇੱਕ ਪੱਤੀ ਤੋਂ ਬਣੀ ਹੁੰਦੀ ਸੀ, ਇੱਕ ਗੋਲ ਟੈਂਕੀ ਥੱਲੇ ਹੁੰਦੀ ਸੀ, ਉਹਦੇ ਵਿੱਚ ਮਿੱਟੀ ਦਾ ਤੇਲ ਪੈਂਦਾ ਸੀ ਤੇ ਉਹਦੇ ਵਿੱਚ ਹੀ ਇੱਕ ਟਾਕੀਆਂ ਦੀ ਬਣੀ ਹੋਈ ਜਾਂ ਹੋਰ ਕਿਸੇ ਚੀਜ਼ ਦੀ ਬਣੀ ਹੋਈ ਲਾ ਲਓ, ਸੂਤ ਦੀ ਲਾ ਲਓ, ਉਹ ਵੱਟੀ ਪੈਂਦੀ ਸੀ ਤੇ ਇੱਕ ਸ਼ੀਸ਼ੇ ਦੀ ਚਿਮਣੀ ਹੁੰਦੀ ਸੀ, ਉੱਤੋਂ ਫਿਰ ਇੱਕ ਲੋਹੇ ਦਾ ਪੁਰਜ਼ਾ ਹੁੰਦਾ ਸੀ, ਚਿਮਣੀ ਲਾ ਕੇ ਉਹਨੂੰ ਥੱਲੇ ਸੁੱਟਿਆ ਜਾਂਦਾ ਸੀ ਤੇ ਪੂਰੀ ਟਾਈਟ ਹੋ ਜਾਂਦੀ ਸੀ ਚਿਮਣੀ ਤੇ ਉੱਤੇ ਤਾਰ ਲੱਗੀ ਹੁੰਦੀ ਸੀ ਫੜਨ ਵਾਸਤੇ। ਤੇ ਜਦੋਂ ਲਾਲਟਨ ਜਗਾਉਣੀ ਹੁੰਦੀ ਸੀ ਤਾਂ ਉਹ ਇੱਕ ਚੀਜ਼ ਲੱਗੀ ਹੁੰਦੀ ਸੀ, ਉਹ ਤਾਂਹ ਚੁੱਕੀ ਜਾਂਦੀ ਸੀ ਤੇ ਚਿਮਣੀ ਉੱਪਰ ਨੂੰ ਕਰਕੇ ਤੇ ਮਾਚਿਸ ਦੀ ਡੱਬੀ ਦੀ ਮਦਦ ਦੇ ਨਾਲ ਲਾਲਟਨ ਨੂੰ ਜਗਾਇਆ ਜਾਂਦਾ ਸੀ ਤੇ ਫਿਰ ਉਹ ਚਿਮਣੀ ਜਿਹੜੀ ਉਹ ਉਹਦੇ ਤੇ ਫਿੱਟ ਹੋ ਜਾਂਦੀ ਸੀ ਤੇ ਲਾਲਟਨ ਵਾਹਵਾ ਗੁਜ਼ਾਰੇ ਜੋਗਾ ਕਮਰੇ ਦੇ ਵਿੱਚ ਚਾਨਣ ਕਰ ਦਿੰਦੀ ਹੁੰਦੀ ਸੀ।
ਤੇ ਮੈਨੂੰ اج وی پتہ اے، ਮੈਨੂੰ اج وی ਯਾਦ ਏ, ਸਾਡੇ ਪਿੰਡ, ਸਾਡੇ ਘਰੇ ਵੀ ਲਾਲਟਨ ਜਗਦੀ ਰਹੀ ਐ। ਉਦੋਂ ਬਿਜਲੀ ਨਹੀਂ ਸੀ ਹੁੰਦੀ, ਅਸੀਂ ਵੀ ਲਾਲਟਨ ਤੇ ਪੜ੍ਹਦੇ ਰਹੇ ਆਂ। ਅਸੀਂ ਵੀ ਲਾਲਟਨ ਨੂੰ ਤਾਰ ਤੋਂ ਫੜ ਕੇ ਅੰਦਰ ਬਾਹਰ ਸ਼ਰਾਰਤਾਂ ਵੀ ਕਰਦੇ ਹੁੰਦੇ ਸੀ। ਤੇ ਇਹ ਜਿਹੜੀ ਲਾਲਟਨ ਐ ਨਾ, ਇਹ ਬੁਝਦੀ ਨਹੀਂ ਸੀ ਹੁੰਦੀ ਛੇਤੀ ਕੀਤਿਆਂ, ਭਾਵੇਂ ਹਨੇਰੀ ਹੁੰਦੀ ਸੀ, ਭਾਵੇਂ ਹਵਾ ਆ ਜਾਂਦੀ ਸੀ, ਕਿਉਂਕਿ ਇਹ ਚਿਮਣੀ ਉਹਦੀ ਬੰਦ ਹੁੰਦੀ ਸੀ ਪੂਰੀ ਤੇ ਹਵਾ ਉਹਨੂੰ ਕਿਤੋਂ ਲੱਗਦੀ ਨਹੀਂ ਸੀ। ਦੀਵਾ ਜ਼ਰੂਰ ਜਿਹੜਾ ਉਹ ਬੁਝ ਜਾਂਦਾ ਹੁੰਦਾ ਸੀ ਤੇ ਲਾਲਟਨ ਜਿਹੜੀ ਉਹ ਬੁਝਦੀ ਨਹੀਂ ਸੀ ਹੁੰਦੀ, ਭਾਵੇਂ ਉਹ ਹਵਾ ਦੇ ਵਿੱਚ, ਭਾਵੇਂ ਉਹ ਹਨੇਰੀ ਦੇ ਵਿੱਚ, ਉਹ ਜਗਦੀ ਰਹਿੰਦੀ ਸੀ। ਤੇ ਇੱਕ ਗੱਲ ਹੋਰ ਜਿਹੜੀ ਬੜੀ ਉਹ ਰੌਚਕ ਆ ਕਿ ਜਿਹੜੀ ਲਾਲਟਨ ਦੀ ਚਿਮਣੀ ਹੁੰਦੀ ਸੀ ਸ਼ੀਸ਼ੇ ਦੀ, ਕੁਛ ਦਿਨ ਪਾ ਕੇ ਉਹਦੇ ਤੇ ਅੰਦਰ ਧੂੰਆਂ ਜਿਹਾ ਜੰਮ ਜਾਂਦਾ ਸੀ, ਕਾਲਖ ਜੰਮ ਜਾਂਦੀ ਸੀ ਤੇ ਫਿਰ ਉਹ ਚਿਮਣੀ ਨਾ ਵਿੱਚੋਂ ਬਾਹਰ ਨਿਕਲ ਜਾਂਦੀ ਸੀ। ਤਾਂਹ ਨੂੰ ਚੱਕ ਕੇ, ਅੱਧੀ ਕੁ ਲਾਲਟਨ ਨੂੰ ਤਾਂਹ ਚੱਕ ਕੇ ਤੇ ਚਿਮਣੀ ਨੂੰ ਬਾਹਰ ਕੱਢ ਲੈਣਾ। ਬਾਹਰ ਕੱਢ ਕੇ ਫਿਰ ਦਾਦੀ ਨੇ, ਮਾਂ ਨੇ ਉਹ ਚਿਮਣੀ ਨੂੰ ਪੂਰਾ ਸਾਫ਼ ਕਰਨਾ ਤੇ ਸਾਫ਼ ਕਰਕੇ ਤੇ ਫਿਰ ਉਹਨੂੰ ਫਿੱਟ ਕਰਨਾ ਲਾਲਟਨ ਦੇ ਵਿੱਚ ਤੇ ਉਹਦਾ ਚਾਨਣ ਵੱਧ ਜਾਂਦਾ ਹੁੰਦਾ ਸੀ। ਤੇ ਜਦੋਂ ਚਿਮਣੀ ਮੈਲੀ ਹੋ ਜਾਂਦੀ ਸੀ ਤੇ ਉਹਦਾ ਚਾਨਣ ਥੋੜ੍ਹਾ ਜਿਹਾ ਘਟ ਜਾਂਦਾ ਹੁੰਦਾ ਸੀ। ਤੇ ਬੜਾ ਵਧੀਆ ਇਹ ਜਿਹੜਾ ਜੁਗਾੜ ਕਹਿ ਸਕਦੇ ਆਂ ਜਾਂ ਪੁਰਜ਼ਾ ਕਹਿ ਸਕਦੇ ਆਂ, ਬੜਾ ਵਧੀਆ ਹੁੰਦਾ ਸੀ ਇਹ। ਉਦੋਂ ਘਰਾਂ ਦੇ ਵਿੱਚ ਲਾਈਟ ਹੁੰਦੀ ਨਹੀਂ ਸੀ, ਨਾ ਕੋਈ ਜਨਰੇਟਰ ਦਾ ਪ੍ਰਬੰਧ ਹੁੰਦਾ ਸੀ, ਨਾ ਕੋਈ ਇਨਵਰਟਰ ਹੁੰਦਾ ਸੀ, ਜਾਂ ਦੀਵਾ ਤੇ ਜਾਂ ਲਾਲਟਨ ਹੀ ਸਿਰਫ ਤੇ ਸਿਰਫ ਘਰਾਂ ਵਿੱਚ ਹੁੰਦੀ ਸੀ। ਤੇ ਲਾਲਟਨ ਦੇ ਨਾਲ ਹੀ ਸਾਰੇ ਕੰਮ ਕੀਤੇ ਜਾਂਦੇ ਸੀ, ਲਾਲਟਨ ਦੇ ਨਾਲ ਹੀ ਲੋਕ ਪੜ੍ਹਦੇ ਸੀ। ਅਸੀਂ ਵੀ ਲਾਲਟਨ ਤੇ ਪੜ੍ਹਦੇ ਰਹੇ ਆਂ। ਤੇ ਮੈਂ ਕਿਹਾ ਕਿ ਲਾਲਟਨ ਬਾਰੇ ਜਿਹੜੀ ਜਾਣਕਾਰੀ ਏ, ਉਹ ਆਪਦੇ ਦੋਸਤਾਂ ਮਿੱਤਰਾਂ ਨਾਲ ਵੀ ਸਾਂਝੀ ਕੀਤੀ ਜਾਵੇ। ਤੇ ਆਹ ਜਿਹੜੀ ਤੁਸੀਂ ਲਾਲਟਨ ਵੇਖ ਰਹੇ ਜੇ, ਇਹ ਬੜੀ ਸੋਹਣੀ ਵੀ ਲੱਗਦੀ ਸੀ, ਘਰੇ ਟੰਗੀ ਵੀ ਸੋਹਣੀ ਲੱਗਦੀ ਸੀ ਤੇ ਹੱਥ 'ਚ ਫੜਿਆਂ ਵੀ ਬਹੁਤ ਸੋਹਣੀ ਲੱਗਦੀ ਸੀ ਤੇ ਜਗਦੀ ਵੀ ਬੜੀ ਸੋਹਣੀ ਲੱਗਦੀ ਸੀ। ਤਾਂ ਹੀ ਤਾਂ ਇਹਨੂੰ ਕਹਿੰਦੇ ਸੀ ਬੀਤੇ ਸਮੇਂ ਦਾ ਬਲਬ ਸੀ ਲਾਲਟਨ। ਇਹ ਮੇਰਾ ਇੱਕ ਲੇਖ ਸੀ, ਇੱਕ ਮੇਰਾ ਕਿਤਾਬ ਦੇ ਵਿੱਚ ਵੀ ਲੇਖ ਹੈ। ਤੇ ਅੱਜ ਤੁਹਾਨੂੰ ਇਸ ਲਾਲਟਨ ਬਾਰੇ ਜਾਣਕਾਰੀ ਜਿਹੜੀ ਉਹ ਥੋੜ੍ਹੀ ਬਹੁਤੀ ਦਿੱਤੀ ਹੈ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੇ, ਮੇਰੇ ਚੈਨਲ buta gulamiwala ਨੂੰ ਲਾਈਕ ਫੋਲੋ ਜ਼ਰੂਰ ਕਰ ਲਿਆ ਜੇ। ਮੇਰੀ ਆਦਤ ਇਹ ਆ ਕਿ ਮੈਂ ਤੁਹਾਨੂੰ ਪੰਜਾਬੀ ਸੱਭਿਆਚਾਰ ਵਿਰਸੇ ਨਾਲ ਜਿਹੜੀਆਂ ਚੀਜ਼ਾਂ ਅਲੋਪ ਹੋ ਗਈਆਂ ਨੇ, ਤੁਹਾਨੂੰ ਉਹਨਾਂ ਬਾਰੇ ਮੈਂ ਜਾਣਕਾਰੀ ਦੇ ਸਕਾਂ। ਤੇ ਮੈਂ ਲਿਖਦਾ ਵੀ ਪੰਜਾਬੀ ਸੱਭਿਆਚਾਰ ਵਿਰਸਾ, ਪੰਜਾਬੀ ਮਾਂ ਬੋਲੀ ਤੇ ਆ। ਤੇ ਅਗਲੀ ਵਾਰ ਕਿਸੇ ਹੋਰ ਪੁਰਾਤਨ ਚੀਜ਼ ਦੇ ਨਾਲ ਜੋੜ ਕੇ, ਉਹਨੂੰ ਵਿਖਾ ਕੇ ਤੁਹਾਡੇ ਨਾਲ ਹੋਰ ਕਿਸੇ ਵਿਸ਼ੇ ਤੇ ਗੱਲਾਂ ਬਾਤਾਂ ਕਰਾਂਗੇ। ਓਨਾ ਚਿਰ ਲਈ ਮੈਨੂੰ buta gulamiwala ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ।